ਕੀ ਨਾਂ ਤੁਹਾਡਾ ਤੇ ਕਿਹੜਾ ਇਲਾਕਾ ਜੀ?
ਮੇਰਾ ਨਾਮ ਨੀਲਮ ਹੈ ਤੇ ਮੈਂ ਇੱਥੋਂ ਛੇਹਰਟੇ ਦੀ ਇੱਥੋਂ ਰਹਿਣ ਵਾਲੇ ਅਸੀਂ।
ਕੀ ਗੱਲ ਕੀ ਹੋਈ ਜੀ?
ਗੱਲ ਇਹ ਸਰ ਹੋਈ ਕਿ ਮੇਰੀ ਬੇਟੀ ਰੁਪਿੰਦਰ ਦਾ ਕੋਰਟ ਮੈਰਿਜ ਹੋਈ ਹੈ ਸਾਹਿਲ ਦੇ ਨਾਲ।
ਕਿੱਥੇ ਰਹਿੰਦੇ?
ਉਹ ਰਹਿੰਦੇ ਸਰ ਜੀ ਲਾਹੌਰੀ ਗੇਟ। ਹਾਂਜੀ।
ਕਿੰਨਾ ਚਿਰ ਹੋ ਗਿਆ?
ਇਹ ਸਰ ਜੀ ਸਤੰਬਰ ਦੇ ਮਹੀਨੇ 2024 ਵਿੱਚ ਹੋਈ ਹੈ ਉਹਦੀ ਮੈਰਿਜ।
ਠੀਕ ਹੈ ਜੀ। ਅੱਗੇ ਕੀ ਹੋਇਆ?
ਹਾਂਜੀ ਸਰ ਜੀ। ਅੱਗੇ ਸਰ ਜੀ ਉੱਥੇ ਉਹਦਾ ਕੋਈ ਲੜਾਈ ਝਗੜਾ ਕਲੇਸ਼ ਇਹਨਾਂ ਦਾ ਆਪਸ ਵਿੱਚ ਇਹਨਾਂ ਦੀ ਬਣ ਨਹੀਂ ਆਈ ਵੀ। ਇਹਨਾਂ ਦਾ ਨਿੱਤ ਦਾ ਲੜਾਈ ਝਗੜਾ ਰਹਿੰਦਾ ਸੀ। ਇਹਨੇ ਉਂਗਲਾਂ ਉਂਗਲਾਂ ਤੋੜੀਆਂ ਸੀ, ਸਰੀਰਕ ਇਹਨੇ ਬਹੁਤ ਉਹਦੇ 'ਤੇ ਜ਼ਿਆਦਤੀਆਂ ਕੀਤੀਆਂ।
ਤੁਹਾਡੇ ਜਵਾਈ ਨੇ?
ਹਾਂਜੀ ਹਾਂਜੀ ਸਰ ਜੀ, ਬਹੁਤ ਜ਼ਿਆਦਾ। ਅਤੇ ਉਸ ਬੇਸ ਵਿੱਚ ਫਿਰ ਉਹ ਸਰ ਜੀ ਉੱਥੋਂ ਉਹਨਾਂ ਦਾ ਨਹੀਂ ਬਣ ਆਈ, ਉਹ ਇੱਥੇ ਆ ਗਏ ਆ, ਇਹਨਾਂ ਮਾਰ ਕੁਟਾਈ ਕਰਕੇ ਘਰੋਂ ਕੱਢਤੀ ਆ।
ਜੀ।
ਉੱਥੋਂ ਫਿਰ ਆਣ ਕੇ ਇੱਥੇ ਆਈ ਹੈ ਜਦੋਂ ਛੇਹਰਟੇ, ਉਸ ਤੋਂ ਬਾਅਦ ਅਸੀਂ ਸਰ ਜੀ ਅਸੀਂ ਛੇਹਰਟੇ ਥਾਣੇ ਇਤਲਾਹ ਵੀ ਦਿੱਤੀ ਆ ਕਿ ਸਰ ਜੀ ਇੱਦਾਂ ਇੱਦਾਂ ਕੁੜੀ ਨਾਲ ਤਸ਼ੱਦਦ ਹੋਈ ਆ, ਅਤੇ ਪਰ ਸਾਡੀ ਵੀ ਇੱਥੇ ਵੀ ਕੋਈ ਗੱਲ ਜਿਹੀ ਨਹੀਂ ਸੁਣੀ ਗਈ। ਉਸ ਤੋਂ ਬਾਅਦ ਅਸੀਂ ਦਵੇਸਰ ਸਰ ਦੇ ਅਸੀਂ ਦੋ ਵਾਰੀ ਆਫਿਸ ਵਿੱਚ ਬੈਠਕ ਹੋਈ ਆ, ਸਾਰੇ ਪੰਚਾਇਤ ਮੈਂਬਰ ਥਰੂ ਜਿੰਨੇ ਵੀ ਉਹਨਾਂ ਦੇ ਵਿੱਚ ਬੈਠ ਕੇ ਗੱਲ ਹੋਈ ਆ। ਉਹ ਬੇਟੀ ਨੇ ਕਿਹਾ ਮੈਂ ਇਹਦੇ ਨਾਲ ਨਹੀਂ ਜਾਣਾ। ਉਹਨੂੰ ਇੱਕ ਇੱਕ ਘੰਟਾ ਮੌਕਾ ਵੀ ਦਿੱਤਾ ਗਿਆ ਇਕੱਲੇ ਇਕੱਲੇ ਬੈਠ ਕੇ ਕਿ ਜੇ ਤੂੰ ਜਾਣਾ ਚਾਹੁੰਦੀ ਤੁਸੀਂ ਜਾ ਸਕਦੇ ਹੋ। ਉਹ ਕਹਿੰਦੇ ਕਿ ਇਹਨੇ ਮੇਰੇ ਇੰਨੀ ਤਸ਼ੱਦਦ ਕੀਤੀ, ਮੈਂ ਕਦੀ ਇਹਦੇ ਨਾਲ ਨਹੀਂ ਜਾਵਾਂਗੀ। ਉਸ ਤੋਂ ਬਾਅਦ ਸਰ ਜੀ ਇਹਨੇ ਨਾ ਸਾਡੇ ਇੱਥੇ ਆਣ ਕੇ ਨਰਾਇਣਗੜ੍ਹ ਦੇ ਵਿੱਚ 30-40 ਬੰਦਿਆਂ ਸਮੇਤ ਮਾਮਾ, ਭੂਆ, ਮਾਂ ਆਪ ਖੁਦ ਆਣ ਕੇ ਕੁੜੀ 'ਤੇ ਇਹਨੇ ਅੱਤਿਆਚਾਰ ਕੀਤੇ, ਇਹਨੇ ਉਹਦੀ ਮਾਰ ਕਟਾਈ ਕੀਤੀ, ਮਾਮੇ ਨੇ ਕੱਪੜੇ ਤੱਕ ਫਾੜੇ ਜ਼ਮੀਨ।
ਕੀ ਨਾਂ ਕੀ ਮਾਮਲਾ?
ਮਾਮੇ ਦਾ ਨਾਂ ਹੈਗਾ ਅਜੇ ਖੋਸਲਾ।
ਹੋਰ ਕਿਸੇ ਦਾ ਨਾਂ?
ਹਾਂਜੀ, ਭੂਆ ਦਾ ਨਾਂ ਕਸਟੀਨਾ ਅਤੇ ਇਹਦੀ ਮਾਤਾ ਨਾਂ ਆਸ਼ੂ, ਮੁੰਡੇ ਦਾ ਨਾਂ ਸਾਹਿਲ ਹੈ। ਅਤੇ ਇਹ ਸਰ ਜੀ ਇਹਨਾਂ ਨੇ ਬਹੁਤ ਉਹਦੇ 'ਤੇ ਅੱਤਿਆਚਾਰ ਕੀਤਾ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਛੇਹਰਟਾ ਪੁਲਿਸ ਵਾਲੇ ਨਾ ਇੱਥੋਂ ਜਿਹੜਾ ਹੈਗਾ ਆ ਪੈਟਰੋਲ ਪੰਪ, ਉੱਥੋਂ ਅਰੈਸਟ ਕਰਕੇ ਲੈ ਕੇ ਗਏ ਸੀ। ਠੀਕ ਹੈ।
ਕਿੰਨੇ ਜਣਿਆਂ ਨੂੰ ਅਰੈਸਟ ਕੀਤਾ?
ਉੱਥੋਂ 10-15 ਜਾਣਿਆਂ ਨੂੰ, ਬਾਕੀ ਸਾਰੇ ਨਿਕਲ ਗਏ ਸੀ, 10-15 ਮੈਂਬਰਾਂ ਨੂੰ ਉਹਨਾਂ ਨੇ ਅਰੈਸਟ ਕਰਕੇ ਲੈ ਕੇ ਗਏ।
ਜੀ।
ਅਸੀਂ ਫਿਰ ਉਸ ਤੋਂ ਬਾਅਦ ਬੱਚੇ ਨੂੰ ਅਸੀਂ ਲੈ ਕੇ ਗਏ ਥਾਣੇ, ਉਹਦੇ ਕੱਪੜੇ ਤੱਕ ਪਾੜੇ ਸੀ। ਅਸੀਂ ਉੱਥੇ ਜਾ ਕੇ ਇਹਨਾਂ ਨੂੰ ਦਿਖਾਇਆ ਵੀ ਇਹ ਹਾਲਤ ਕਰਕੇ ਆਏ। ਉਸ ਤੋਂ ਬਾਅਦ ਸਰ ਜੀ ਇਹਨਾਂ ਨੇ ਨਾ ਪਤਾ ਨਹੀਂ, ਸਾਨੂੰ ਨਹੀਂ ਹੁਣ ਵਿਚਲੀ ਗੱਲ ਦਾ ਪਤਾ ਕਿ ਇਹ ਕੋਈ ਲੈਣ ਦੇਣ ਜਾਂ ਕੀ, ਇਸ ਚੀਜ਼ ਦੀ ਸਾਨੂੰ ਨਹੀਂ ਪਤਾ। ਇਹਨਾਂ ਨੇ ਸਾਨੂੰ ਕਿਹਾ ਇਹ ਕਿ ਤੁਸੀਂ ਨਾ ਇੱਦਾਂ ਕਰੋ ਕਿ ਤੁਹਾਡਾ ਅਸੀਂ ਰਾਜ਼ੀਨਾਮਾ ਕਰਾ ਦਿੰਦੇ ਹਾਂ ਅਤੇ ਤੁਹਾਡੀ ਬੇਟੀ ਨੂੰ ਤਲਾਕ ਦੇ ਦੇ ਗੱਲ ਮੁਕਾ ਦਿਓ। ਅਸੀਂ ਕਿਹਾ ਸਰ ਜੀ ਠੀਕ ਹੈਗੀ। ਇਸ ਤੋਂ ਬਾਅਦ ਸਰ ਇਹਨਾਂ ਨੇ ਉੱਥੇ ਰਫਾ ਦਫਾ ਕਰਤਾ ਮਾਮਲਾ, ਸਾਡੀ ਨਹੀਂ ਸੁਣਵਾਈ ਹੋਈ।
ਕੋਈ ਲਿਖਤੀ ਦੀ ਹੈ?
ਕੁਛ ਨਹੀਂ ਇਹਨਾਂ ਨੇ ਕੀਤਾ ਸਰ ਜੀ, ਸਾਨੂੰ ਕੁਛ ਵੀ ਨਹੀਂ ਦਿੱਤਾ। ਉਸ ਤੋਂ ਬਾਅਦ ਸਰ ਜੀ ਇਹਨਾਂ ਨੇ ਸਾਨੂੰ ਬਹੁਤ ਮੁੰਡੇ ਨੇ ਪਰੇਸ਼ਾਨ ਕੀਤਾ, ਇੰਨਾ ਪਰੇਸ਼ਾਨ ਕੀਤਾ ਕਿ ਕਦੀ ਇਹ ਸਾਨੂੰ ਕਿਸੇ ਥਾਣੇ ਵਿੱਚ ਲੈ ਜਾਂਦਾ ਹੈ, ਕਦੀ ਸਾਨੂੰ ਕਿਤੇ। ਅਸੀਂ ਉੱਥੇ ਵੀ ਜਾਂਦੇ ਰਹੇ, ਇਹਦੇ ਸਾਰੇ ਜਿੱਥੇ ਜਿੱਥੇ ਇਹਨੇ ਸਾਨੂੰ ਖਿੱਚਿਆ ਅਸੀਂ ਜਾਂਦੇ ਰਹੇ ਹਾਂ। ਉਸ ਤੋਂ ਬਾਅਦ ਸਰ ਜੀ ਅਸੀਂ ਇਹਨਾਂ ਦੇ ਵੀ ਬੜੇ ਤਰਲੇ ਮਾਰੇ ਆ, ਇਹਨਾਂ ਨੇ ਸਾਡੀ ਸੁਣਵਾਈ। ਅਸੀਂ ਸੀਪੀ ਸਾਹਿਬ ਦੇ ਜਾ ਕੇ ਉੱਥੇ ਜਾ ਕੇ ਅਸੀਂ ਚਲੋ ਇਹਨਾਂ 'ਤੇ ਕੰਪਲੇਂਟ ਪਾਈ, ਉਹ ਇੱਕ ਮਹੀਨੇ ਬਾਅਦ ਆਈ ਸਰ ਜੀ। ਅਤੇ ਉਸ ਤੋਂ ਬਾਅਦ ਸਰ ਜੀ ਇਹਨੇ ਕੀ ਕੀਤਾ ਆ ਕਿ ਕਿਸੇ ਲੋਕਾਂ ਦੇ ਕੋਲੋਂ ਨਾ ਧਮਕੀਆਂ ਦਵਾਉਂਦਾ ਸੀ ਫੋਨਾਂ ਦੇ ਉੱਪਰ, ਅਤੇ ਇੱਥੇ ਅਸੀਂ ਆਉਂਦੇ ਹਾਂ ਤਾਂ ਸਾਡੀ ਸੁਣਵਾਈ ਨਹੀਂ ਸੀ ਕਰਦੇ। ਅਸੀਂ 2 ਮਹੀਨੇ ਖੱਜਲ ਖਰਾਬ ਹੁੰਦੇ ਰਹੇ ਇਹਨਾਂ ਦੇ ਕੋਲੋਂ। ਫਿਰ ਇਹਨਾਂ ਨੇ ਇਹ ਕੀ ਕੀਤਾ, ਅਸੀਂ ਡੀਐਸਪੀ ਸਰ ਕੋਲ ਗਏ, ਅਚਾਨਕ ਉੱਥੇ ਉਸ ਦਾ ਫੋਨ ਆ ਗਿਆ। ਉਹਨਾਂ ਨੇ ਆਪਣੇ ਕੰਨਾਂ ਨਾਲ ਫੋਨ ਸੁਣਿਆ ਵੀ ਕਿੰਨੇ ਕੁ ਪਰੇਸ਼ਾਨ ਹੋਏਗੇ। ਉਹਨਾਂ ਨੇ ਫਿਰ ਜਾ ਕੇ ਸਾਡਾ ਉਹਨਾਂ ਨੇ ਪਰਚਾ ਕੱਟਿਆ। ਸਾਡਾ ਪਰਚਾ ਕੱਟਣ ਦੇ ਬਾਵਜੂਦ ਵੀ 2 ਮਹੀਨੇ ਤੋਂ ਉੱਪਰ ਹੋ ਗਏ ਆ, ਸਾਡੇ ਸੁਣਵਾਈ ਨਹੀਂ ਕਰਦੇ। ਮੁੰਡਾ ਫੋਨ ਕਰਕੇ ਕਦੀ ਸਾਨੂੰ ਰਾਹ ਗਲੀਆਂ ਪਰੇਸ਼ਾਨ ਕਰਦਾ, ਮੇਰੇ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕਰਦਾ। ਅਸੀਂ ਇਸ ਕਰਕੇ ਅਸੀਂ ਬਹੁਤ ਵਾਰੇ ਪੁਲਿਸ ਇੱਥੇ ਵੀ ਆਏ ਹਾਂ ਥਾਣੇ, ਇਹਨਾਂ ਸਾਡੀ ਸੁਣਵਾਈ ਨਹੀਂ ਕੀਤੀ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਰ ਜੀ, ਇਹ ਜਿਸ ਤਰ੍ਹਾਂ ਲਖਵਿੰਦਰਪਾਲ ਮੈਨੂੰ ਬੋਲਦਾ ਆ ਕਿ ਮੈਂ ਤੇਰੇ 'ਤੇ ਕਾਰਵਾਈ ਕਰ ਦੇਵਾਂਗਾ।
ਲਖਵਿੰਦਰਪਾਲ ਕੌਣ?
ਇਹ ASI Lakhwinderpal ਨੇ।
ਕਿੱਥੇ ਲੱਗੇ?
ਇੱਥੇ ਛੇਹਰਟੇ ਥਾਣੇ ਲੱਗੇ ਆ।
ਆਈਓ ਨੇ?
ਹਾਂਜੀ, ਅਸੀਂ ਇਹਨਾਂ ਨੂੰ ਕਿਹਾ ਕਿ ਸਰ ਜੀ ਇਹ ਮੈਨੂੰ ਬਹੁਤ ਪਰੇਸ਼ਾਨ ਕਰਦਾ, ਸਾਨੂੰ ਰਾਹ ਗਲੀ ਇੱਧਰ ਵਰਕਸ਼ਾਪ ਆ ਉੱਥੇ ਜਿੱਥੇ ਟ੍ਰੇਨ ਧੋਂਦੇ ਉੱਥੇ ਖੜ੍ਹਾ ਆ, ਫਿਰ ਇੱਧਰ ਗਰੀਨ ਸਿਟੀ ਵਾਲੇ ਬੰਨੇ ਆਉਂਦਾ, ਇੱਧਰ ਭਾਬੋ ਮੁਹੱਲੇ ਆਉਂਦਾ। ਅਸੀਂ ਉਹਨੂੰ ਅੱਗੋਂ ਮੈਨੂੰ ਕਹਿੰਦਾ ਤੁਸੀਂ ਮੈਨੂੰ ਦੱਸਦੇ ਨਹੀਂ ਆ। ਮੈਂ ਕਿਹਾ ਸਰ ਜੀ ਅਸੀਂ ਤੁਹਾਨੂੰ ਦੱਸਦੇ ਰੋਜ਼ ਵੀ ਸਾਨੂੰ ਫੋਨ ਕਰਦਾ, ਪਰੇਸ਼ਾਨ ਕਰਦਾ। ਅਤੇ ਸਰ ਜੀ ਮੈਂ ਇਹਨਾਂ ਨੂੰ ਕਿਹਾ ਕਿ ਇੱਦਾਂ ਮੈਨੂੰ ਪਰੇਸ਼ਾਨ, ਜੇ ਤੁਹਾਡੇ ਕੋਲ ਨਹੀਂ ਮਸਲਾ ਹੱਲ ਹੁੰਦਾ ਅਸੀਂ ਕਿਸੇ ਜਥੇਬੰਦੀ ਨੂੰ ਕਹਿੰਦੇ ਹਾਂ। ਅੱਗੋਂ ਮੈਨੂੰ ਧਮਕਾਇਆ, ਤੁਸੀਂ ਜੋ ਕਰਨਾ ਕਰ ਲਓ ਜਥੇਬੰਦੀਆਂ ਕੋਲ, ਮੈਂ ਤੁਹਾਡੇ 'ਤੇ ਵੀ ਕਾਰਵਾਈ ਪਾਵਾਂਗਾ। ਸਰ ਜੀ ਸਰ ਜੀ ਅਸੀਂ ਮੰਗ ਇਹ ਕਰਦੇ ਵੀ ਇਹਨਾਂ ਨੂੰ ਪੁੱਛੋ ਵੀ ਜਿਨ੍ਹਾਂ ਨੇ ਸਾਡੇ ਨਾਲ ਗਲਤ ਕੀਤਾ ਆ ਉਹਨਾਂ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਜਿਨ੍ਹਾਂ 'ਤੇ ਅੱਤਿਆਚਾਰ ਹੋਇਆ ਉਹਨਾਂ 'ਤੇ ਤੁਸੀਂ ਕਾਰਵਾਈ ਪਾਓਗੇ ਸਰ ਜੀ?
ਹੁਣ ਮੰਗ ਕੀ ਕਰਦੇ ਹੋ ਹੁਣ? ਜਿਨ੍ਹਾਂ ਦੇ ਪਰਚੇ ਹੋਏ ਹੁਣ ਤੱਕ ਅਰੈਸਟ ਹੋਏ ਕਿ ਨਹੀਂ?
ਨਹੀਂ ਸਰ ਜੀ, ਅਰੈਸਟ ਨਹੀਂ ਇਹਨਾਂ ਨੇ ਕੀਤੇ। ਮੈਂ ਬਹੁਤ ਡੇਲੀ ਇਹਨਾਂ ਕੋਲ ਆਉਂਦੀ ਰਹੀ ਸਰ ਜੀ, ਪਰਚਾ ਇਹ ਚੱਕਦੇ ਨਹੀਂ ਪਏ, ਅਰੈਸਟ ਨਹੀਂ ਪਾ ਰਹੇ। ਤਾਂ ਅਸੀਂ ਸਰ ਜੀ ਸਾਨੂੰ ਇਨਸਾਫ ਚਾਹੀਦਾ, ਜੋ ਵੀ ਇਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਮੰਗ ਕੀ ਕਰਦੇ ਹੋ?
ਜਿਸ ਤਰ੍ਹਾਂ ਸਰ ਬੋਲੇ ਆ ਮੈਨੂੰ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਵੀ ਤੁਸੀਂ ਕਾਰਵਾਈ ਉਹਨਾਂ ਦੀ ਬਜਾਏ ਤੁਸੀਂ ਸਾਡੇ 'ਤੇ ਕਾਰਵਾਈ ਪਾਓਗੇ। ਅਸੀਂ ਤੁਹਾਡੇ ਕੋਲ ਨਿਆਂ ਦੀ ਮੰਗ ਕੀਤੀ, ਤੁਸੀਂ ਸਾਡੇ 'ਤੇ ਕਾਰਵਾਈ ਦੀ ਮੰਗ ਕਰ ਰਹੇ ਹੋ। ਸਾਡਾ ਕੀ ਕਸੂਰ ਹੈਗਾ ਸਰ ਜੀ? ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਮੰਗ ਕੀ ਕਰਦੇ ਹੋ?
ਮੰਗ ਸਰ ਜੀ ਕਰਦੇ ਹਾਂ ਕਿ ਇਹਨਾਂ 'ਤੇ ਕਾਰਵਾਈ ਪਾਈ ਜਾਏ, ਇਹਨਾਂ ਨੂੰ ਅਰੈਸਟ ਕੀਤਾ। ਮੇਰੀ ਅਤੇ ਮੇਰੇ ਸਾਡੇ ਪਰਿਵਾਰ ਦੀ, ਮੇਰੀ ਬੇਟੀ ਦੀ ਜ਼ਿੰਦਗੀ ਖਤਰੇ 'ਚ ਆ। ਇਹ ਸਾਨੂੰ ਟੌਰਚਰ ਕਰਦੇ ਆ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਅਰੈਸਟ ਪਾਈ ਜਾਵੇ ਸਰ ਜੀ।
ਕੀ ਨਾਂ ਤੇ ਕਿਹੜਾ ਇਲਾਕਾ, ਕੀ ਮਸਲਾ ਕੀ ਜੀ?
ਨਾਮ ਪਹਿਲੇ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਮੈਂ ਆਪਣੇ ਵੀਰ ਪੱਤਰਕਾਰਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਮੇਰੇ ਕੋਲ ਆਏ ਨੇ।
ਵੀਰ ਜੀ, ਇਲਾਕਾ ਹੈਗਾ ਇਹ ਛੇਹਰਟਾ ਨਰੈਣਗੜ੍ਹ। ਇਹ ਇਹਨਾਂ ਦੀ ਲੜਕੀ ਰੁਪਿੰਦਰ ਕੌਰ, ਬਹੁਤ ਚਿਰ ਤੋਂ ਇਹਨਾਂ ਦਾ ਕੇਸ ਜਿਹੜਾ ਛੇਹਰਟੇ ਥਾਣੇ 'ਚ ਹੀ ਚੱਲ ਰਿਹਾ ਹੈ, ਜਿੱਥੋਂ ਕਿ ਇਹਨਾਂ ਨੂੰ ਇਨਸਾਫ ਦੀ ਕੋਈ ਆਸ ਨਹੀਂ ਹੈਗੀ। ਅਸੀਂ ਮੋਹਤਬਰ ਹਾਂ ਇਲਾਕੇ ਤੋਂ। ਇਹ ਪਰਿਵਾਰ ਸਾਡੇ ਕੋਲ ਚੱਲ ਕੇ ਆਇਆ। ਮੇਰੀ ਵਾਰਡ ਦੇ ਵਿੱਚ ਇਹਨਾਂ ਦੇ ਨਾਲ ਇੱਕ ਹਾਦਸਾ ਹੋਇਆ ਵਾ, ਇਹਨਾਂ ਦੀ ਲੜਕੀ ਦੇ ਗਲ ਪਏ ਆ। 40 ਤੋਂ 45 ਬੰਦੇ ਸੀ ਜਿਹੜੇ ਗਲ ਪਏ ਆ ਘਰ 'ਚ ਆ ਕੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਮੋਹਤਬਰ ਹੋਣ ਦੇ ਨਾਤੇ ਵੀ ਇਹਨਾਂ ਦੀ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ 40 45 ਬੰਦੇ ਕਿਸੇ ਧੀ ਦੇ ਗਲ ਪਏ ਆ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜੋ। ਤੇ ਫਿਲਹਾਲ ਤੱਕ 6 ਮਹੀਨੇ ਹੋ ਲੱਗੇ ਜੇ, ਕੋਈ ਦੋਸ਼ੀ ਨਹੀਂ ਫੜਿਆ ਗਿਆ। ਪਰਚੇ ਕੱਟੇ ਆ ਪਰ ਦੋਸ਼ੀ ਕੋਈ ਨਹੀਂ ਫੜਿਆ ਗਿਆ। ਜਦੋਂ ਅਸੀਂ ਜਾਂਦੇ ਹਾਂ, ਉਦੋਂ ਪੁਲਿਸ ਜਿਹੜੀ ਆ ਉਲਟ ਸਾਡੇ ਉੱਤੇ ਦਾਬਾ ਦਬਕਾ ਮਾਰ ਕੇ ਤੇ ਭੇਜ ਦਿੰਦੀ ਆ ਔਰ ਇਹਨਾਂ ਪਰਿਵਾਰ ਨੂੰ ਇਨਸਾਫ ਜਿਹੜਾ ਕਿ ਨਹੀਂ ਦੇ ਰਹੇ।
ਕੌਣ ਬੰਦੇ ਨੇ, ਕੀ ਰਿਸ਼ਤਾ ਇਹਨਾਂ ਨੂੰ, ਕੀ ਕਾਰਨ ਕੀ?
ਇਹਨਾਂ ਦੀ ਬੇਟੀ ਨੇ ਲਵ ਮੈਰਿਜ ਕਰਵਾਈ ਸੀ ਸਾਹਿਲ ਨਾਂ ਦੇ ਲੜਕੇ ਨਾਲ।
ਕਿੱਥੇ ਰਹਿੰਦੇ?
ਇਹ ਖਾਈ ਮਹੱਲਾ ਜੀ। ਤੇ ਉਸ ਵੀਰ ਨੂੰ ਵੀ ਅਸੀਂ ਬੜੀ ਵਾਰ ਸਮਝਾਇਆ, ਪੰਚਾਇਤਾਂ ਵੀ ਬੈਠੀਆਂ, ਦੋ ਤਿੰਨ ਵਾਰੀ ਪੰਚਾਇਤਾਂ ਬੈਠੀਆਂ ਨੇ, ਮਤਲਬ ਮੋਹਤਬਰ ਬੰਦੇ ਬੈਠੇ, ਜਿੱਦਾਂ ਸਾਡੇ ਪੰਕਜ ਭਾਜੀ ਨੇ, ਕਮਲ ਭਾਜੀ, ਕਾਫੀ ਸਿਆਣੇ ਬੰਦਿਆਂ ਦੇ ਵਿੱਚ ਇਹ ਗੱਲ ਆਈ ਹੈ, ਪਰ ਉਹ ਪਰਿਵਾਰ ਮੰਨਦਾ ਹੀ ਨਹੀਂ ਹੈ ਕਿਸੇ ਦੀ, ਮਤਲਬ ਕਿਸੇ ਤੋਲ 'ਤੇ ਨਹੀਂ ਆਉਂਦਾ। ਉਹਨਾਂ ਨੂੰ ਹਰ ਤਰ੍ਹਾਂ ਦੇ ਤਰੀਕੇ ਨਾਲ ਸਮਝਾਇਆ ਗਿਆ, ਪਿਆਰ ਨਾਲ, ਪੰਚਾਇਤ ਦੇ ਨਾਲ, ਹਰ ਤਰੀਕੇ ਨਾਲ। ਵਿਕਾਸ ਗਿੱਲ ਉਹਨਾਂ ਦੇ ਇਲਾਕੇ ਦੇ ਕੌਂਸਲਰ ਨੇ, ਬਹੁਤ ਵਧੀਆ ਕੌਂਸਲਰ ਨੇ। ਉਹਨਾਂ ਨੂੰ ਇਹ ਵੀ ਕਿਹਾ ਵੀ ਚਲੋ ਜਦੋਂ ਲੜਕੀ ਤੁਹਾਡੇ ਕੋਲ ਨਹੀਂ ਜਾਣ ਲਈ ਤਿਆਰ ਤੇ ਤੁਸੀਂ ਧੱਕੇ ਨਾਲ ਤੇ ਕੋਈ, ਵੇਖੋ ਜੀ, ਧੀ ਨੂੰ ਲੈ ਨਹੀਂ ਸਕਦੇ। ਜਿਹੜੀ ਧੀ ਜਾਣ ਨੂੰ ਤਿਆਰ ਨਹੀਂ, ਉਹਨੂੰ ਆਪਾਂ ਧੱਕੇ ਨਾਲ ਨਹੀਂ ਲੈ ਕੇ ਜਾ ਸਕਦੇ। ਅਸੀਂ ਤਾਂ ਕਿਹਾ ਜਿਹੜੀ ਧੀ ਨਹੀਂ ਜਾਂਦੀ, ਜੇ ਜਾਂਦੀ ਹੈ ਤੇ ਭਾਈ ਤੂੰ ਲੈ ਜਾ, ਜੇ ਉਹ ਜਾਂਦੀ ਨਹੀਂ ਭਾਜੀ, ਅਸੀਂ ਮੋਹਤਬਰ ਨਹੀਂ ਭੇਜ ਸਕਦੇ ਤੇ ਪਰਿਵਾਰ ਨਹੀਂ ਭੇਜ ਸਕਦਾ।
ਨਾ ਜਾਣ ਦਾ ਕੀ ਕਾਰਨ? ਕੋਈ ਮਾਰ ਕਟਾਈ ਜਾਂ ਕੋਈ ਪਰੇਸ਼ਾਨੀ ਕੁੜੀ ਨੂੰ?
ਵੇਖੋ ਜੀ, ਲੜਕੀ ਦੱਸਦੀ ਹੈ ਕਿ ਮੇਰੇ ਨਾਲ, ਸਾਨੂੰ ਤਾਂ ਚਲੋ ਹੁਣ ਖੈਰ ਨਹੀਂ ਪਤਾ, ਲੜਕੀ ਦੱਸਦੀ ਜਿਹੜੀ ਉੱਥੇ 9 ਮਹੀਨੇ ਇਹਦੇ ਨਾਲ ਕੱਟ ਕੇ ਆਈ ਹੈ ਵੀ ਮੇਰੇ ਨਾਲ ਕੁੱਟਮਾਰ ਬੜੀ ਕੀਤੀ ਉਹਨਾਂ ਨੇ, ਮੇਰੀ ਉਂਗਲ ਅੰਗਲ ਤੋੜੀ ਆ, ਤੇਲ ਪਾਇਆ ਗਿਆ ਮੇਰੇ ਉੱਤੇ, ਮੈਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਮੈਂ ਮਤਲਬ ਭੱਜ ਕੇ ਆਈ ਆ, ਕਿਸੇ ਨਾ ਕਿਸੇ ਤਰੀਕੇ ਨਾਲ ਬਚ ਬਚਾ ਕੇ ਆਈ ਆ ਉੱਥੋਂ।
ਮਾਰ।
ਕਾਰਵਾਈ ਕਿਉਂ ਨਹੀਂ ਹੋਈ ਹੁਣ?
ਕਾਰਵਾਈ ਪਤਾ ਨਹੀਂ ਸਰ ਕਿਉਂ ਨਹੀਂ ਕਰ ਰਹੇ। ਮੈਂ ਤਾਂ ਪਹਿਲੇ ਜਿਹੜੇ ਆਪਣੇ ਛੇਹਰਟੇ ਦੇ SHO ਸਾਹਿਬ ਵੀ, ਉਹਨਾਂ ਅੱਗੇ ਬੜੀ ਵਾਰ ਮਿੰਨਤਾਂ ਕੀਤੀਆਂ ਵੀ ਸਰ ਵੀ ਹਾਂਜੀ, ਪਰਚਾ ਦਰਜ ਹੋਇਆ, ਪਰਚਾ ਦਰਜ ਹੋਇਆ ਅਤੇ ਕਾਰਵਾਈ ਨਹੀਂ ਹੋ ਰਹੀ, ਅਰੈਸਟ ਨਹੀਂ ਪੈ ਰਹੀ ਸਰ।
ਪਰਚੇ ਦਰਜ ਦੇ ਨੇ? ਫਿਰ ਅਰੈਸਟ ਨਹੀਂ ਪੈ ਰਹੀ?
ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗਰੀਬ ਪਰਿਵਾਰ ਆ, ਧੱਕੇ ਖਾਣ ਡਿਆ ਏ, ਘਰ ਖੇਰੂ ਖੇਰੂ ਹੋਇਆ ਪਿਆ ਏ, ਧੀ ਦਾ ਮਸਲਾ ਵਾ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਅਫਸਰਾਂ ਨੂੰ ਕਹਿਣਾ ਚਾਹੀਦਾ, ਇਹੋ ਜਿਹੀਆਂ ਜਿਹੜੀਆਂ ਪਰਿਵਾਰ ਹੈ ਉਹਨਾਂ ਨੂੰ ਇਨਸਾਫ ਜਲਦੀ ਦੇਣਾ ਚਾਹੀਦਾ ਵਾ। ਮੈਂ ਤਾਂ ਇਹੋ ਕਹਾਂਗਾ, ਵੇਖੋ ਜੀ, ਧੀ ਹਰ ਇੱਕ ਦੀ ਜਿਹੜੀ ਆ ਆਪਣੀ ਸਮਝ ਕੇ ਚੱਲੋ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਵਾ। ਇਸ ਕਰਕੇ ਜੇ ਕਿਸੇ ਧੀ ਨੇ ਗਲਤੀ ਕੀਤੀ ਹੈ, ਜੇ ਉਹ ਕਿਸੇ ਦਲਦਲ 'ਚ ਫਸ ਗਈ ਹੈ, ਸਾਡਾ ਫਰਜ਼ ਹੈ ਉਹਨੂੰ ਬਚਾਉਣਾ। ਅਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ, ਵੱਡੇ ਅਫਸਰਾਂ ਤੱਕ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ ACP ਸਾਹਿਬ ਨੂੰ ਵੀ ਬੇਨਤੀ ਕਰਦਾ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਅਤੇ ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਅਤੇ ਇਹਨਾਂ ਨੂੰ ਇਨਸਾਫ ਜਿਹੜਾ ਦਿੱਤਾ ਜਾਵੇ।
ਜੈ ਸ਼੍ਰੀ ਰਾਮ ਜੀ। ਮੈਂ ਰੋਹਿਤ ਪਾਸੀ, ਸ਼ਿਵ ਸੈਨਾ, ਆਪਣਾ ਪੰਜਾਬ ਪ੍ਰਧਾਨ ਛੇਹਰਟੇ ਤੋਂ।
ਇਹ ਲੜਕੀ ਰੁਪਿੰਦਰ ਕੌਰ ਦਾ ਕੇਸ ਆਇਆ ਜੀ ਸਾਡੇ ਕੋਲ। ਇਹਨਾਂ ਦੀ ਕੋਈ ਵੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਸੀ, ਠੀਕ ਹੈ ਜੀ। ਅਸੀਂ ਇਹਨਾਂ ਦੇ ਨਾਲ ਲੱਗ ਕੇ ਪਰਿਵਾਰ ਦੇ ਨਾਲ ਉਹਨਾਂ ਚਾਰਾਂ 'ਤੇ ਪਰਚਾ ਕਰਵਾਇਆ। ਪਹਿਲਾ ਨਾਂ ਜਿਹੜਾ ਲੜਕੀ ਦਾ ਹਸਬੈਂਡ ਸੀ ਸਾਹਿਲ, ਉਹਦੀ ਭੂਆ, ਉਹਦੀ ਮਾਂ ਆਸ਼ੂ ਅਤੇ ਉਹਦਾ ਜਿਹੜਾ ਮਾਮਾ ਸੀ ਅਜੇ ਖੋਸਲਾ, ਉਹਨਾਂ 'ਤੇ ਅਸੀਂ ਕਾਰਵਾਈ ਕਰਵਾਈ ਹੈ। ਸਾਨੂੰ ਕਾਰਵਾਈ ਕਰਾਈ ਨੂੰ 27/9/25 ਦੀ ਆਪਾਂ ਜਿਹੜੀ FIR launch ਕਰਵਾਤੀ ਸੀ। ਪੁਲਿਸ ਨੂੰ ਇਮੀਟੇਸ਼ਨ ਵੀ ਦਿੱਤਾ ਸੀ ਉਸ ਦਿਨ ਜਿਸ ਦਿਨ ਪਰਚਾ ਹੋਇਆ, ਪਰ ਪੁਲਿਸ ਨੇ ਉਸ ਦਿਨ ਵੀ ਕੋਈ ਉਹਨਾਂ ਦੀ ਅਰੈਸਟ ਨਹੀਂ ਪਾਈ ਅਤੇ ਅੱਜ 2 ਮਹੀਨੇ ਹੋ ਗਏ ਆ ਉਸ ਚੀਜ਼ ਨੂੰ। 2 ਮਹੀਨੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਹਿਲਾਂ ਵਿਨੋਦ ਸ਼ਰਮਾ ਜੀ ਰਹੇ ਆ, ਉਹ ਲਾਰੇ ਲਾ ਕੇ ਭੇਜਦੇ ਰਹੇ ਇਹਨਾਂ ਨੂੰ, ਠੀਕ ਹੈ ਜੀ। ਫਿਰ ਲਖਵਿੰਦਰ ਸਿੰਘ ਜੀ ਆ, ਉਹਨਾਂ ਨੇ ਵੀ ਲਾਰੇ ਲਾ ਕੇ ਇਹਨਾਂ ਨੂੰ ਭੇਜ ਦੇਣਾ। ਫਿਰ ACP ਸਾਹਿਬ ਕੋਲ ਗਏ ਆ, ACP ਸਾਹਿਬ ਵੀ SHO ਨੂੰ ਫੋਨ ਕਰ ਦਿੰਦੇ ਆ ਜੀ, ਕਰ ਦਿੰਦੇ ਕਾਰਵਾਈ, ਬੰਦੇ ਫੜਾ ਦਿੰਦੇ ਆ ਜੀ। ਪਰ ਅੱਜ 2 ਮਹੀਨੇ ਹੋ ਗਏ ਆ, ਪਰਿਵਾਰ ਖੱਜਲ ਖਰਾਬ ਹੋਣ ਡਿਆ, ਡੇਲੀ ਥਾਣੇ ਜਾਂਦਾ ਵਾ, ਡੇਲੀ ਵਾਪਸ ਆ ਜਾਂਦਾ ਨਿਰਾਸ਼ਾ ਦੇ ਨਾਲ। ਅੱਜ ਲਖਵਿੰਦਰ ਸਿੰਘ ਜੀ ਕੋਲ ਗਏ ਆ, ਲਖਵਿੰਦਰ ਸਿੰਘ ਜੀ ਹੁਣੀ ਕਹਿੰਦੇ ਆ ਕਿ ਆਪਣਾ ਜਿੱਥੇ ਜੋ ਕਰਨਾ ਜੀ ਤੁਸੀਂ ਕਰ ਲਓ, ਆਪਾਂ ਕੁਛ ਨਹੀਂ ਕਰਨਾ ਜੀ। ਇਹਨਾਂ ਨੂੰ ਸਾਹਿਬ ਜਿਹੜੇ ਧਮਕੀਆਂ ਦੇਂਦੇ ਆ ਨਿਹੰਗ ਜਥੇਬੰਦੀਆਂ ਦਾ, ਵਾਲਮੀਕੀ ਜੋ ਲਿਆਉਣੇ ਤੁਸੀਂ ਲੈ ਆਓ, ਆਪਾਂ ਕੋਈ ਕਾਰਵਾਈ ਨਹੀਂ ਕਰਨੀ। ਵੇਖੋ ਮੈਂ ਪਿਆਰਿਓ ਪੁਲਿਸ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਨਿਹੰਗ ਬੰਦੇ ਵੀ ਆਉਣਗੇ, ਠੀਕ ਹੈ ਜੀ, ਵਾਲਮੀਕੀ ਸਮਾਜ ਵੀ ਆਊਗਾ, ਸਾਰਾ ਸਮਾਜ ਸਾਡੇ ਨਾਲ ਚੱਲੂਗਾ। ਆਪਾਂ ਵੱਡਾ ਪ੍ਰਦਰਸ਼ਨ ਕਰਾਂਗੇ। ਸਿਰਫ 2 ਦਿਨ ਦਾ ਟਾਈਮ ਜੀ, 2 ਦਿਨ ਤੱਕ ਤੁਸੀਂ ਅਗਰ ਬੰਦੇ ਅਰੈਸਟ ਨਹੀਂ ਕੀਤੇ ਤੇ ਆਪਾਂ ਭੰਡਾਰੀ ਪੁੱਲ ਪੂਰਾ ਜਾਮ ਕਰਾਂਗੇ। ਸਾਰੀਆਂ ਜਥੇਬੰਦੀਆਂ ਮੈਂ ਸੱਦਾਂਗਾ ਤੇ ਨਾਲੇ ਪੁਲਿਸ ਦੇ ਮੈਂ ਤੇ ਪਹਿਲਾਂ ਮੰਗ ਕਰਦਾ ਵਾਂ ਕਿ ਲਖਵਿੰਦਰ ਸਿੰਘ ਜੀ ਨੂੰ ਸਸਪੈਂਡ ਕੀਤਾ ਜਾਵੇ। ਜਿਹੜੇ SHO ਜਿਹੜੇ ਨਵੇਂ ਆਏ ਆ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਕੋਲ ਵੀ 3 ਵਾਰੀ ਹੋ ਗਿਆ ਜੀ ਸਾਡੀ ਪਾਰਟੀ ਕਿ ਅਰੈਸਟ ਕਰੋ, ਅਰੈਸਟ ਕਰੋ। ਉਹ ਸੱਦਦੇ ਆ, ਕਹਿੰਦੇ ਰਾਜੀਨਾਮਾ ਕਰਾ ਦਿੰਦੇ ਅਸੀਂ। ਕੀ ਇਹਨਾਂ ਨੇ ਪੈਸੇ ਲੈ ਕੇ ਰਾਜੀਨਾਮਾ ਕਰਾਉਣਾ? ਇੱਕ ਧੀ ਦੀ ਜਾਨ ਦੀ ਦੁਖੀ ਕੀਤੀ ਇੱਕ ਇਹਨਾਂ ਨੇ, ਇੱਕ ਧੀ ਮੁਸੀਬਤ 'ਚ ਆ, ਆਪਾਂ ਉਹਨਾਂ ਨੂੰ ਇਨਸਾਫ ਦਿਵਾਉਣਾ ਕਿ ਆਪਾਂ ਪੈਸੇ ਲੈ ਕੇ ਬਹਿਣਾ? ਆਪਾਂ ਪੈਸੇ ਦੀ ਮੰਗ ਨਹੀਂ ਕਰਦੇ, ਸਿਰਫ ਅਰੈਸਟ ਕਰੋ ਉਹਨਾਂ ਨੂੰ, ਉਹਨਾਂ ਨੂੰ ਟੌਰਚਰ ਕੀਤਾ ਜਾਵੇ ਬੰਦੇ ਨੂੰ, ਜਿਸ ਤਰ੍ਹਾਂ ਉਹਨੇ ਇਹਦੀ ਆਪਣਾ ਲੜਕੀ ਨੂੰ ਟੌਰਚਰ ਕੀਤਾ। ਮੈਂ ਸਿਰਫ ਇਹੋ ਕਹਿੰਦਾ ਆ, ਸ਼ਮਾ ਦਾ ਇਜਾਜ਼ਤ ਕਰਦਾ, ਪਰ ਮੈਂ 2 ਦਿਨ ਬਾਅਦ ਭੰਡਾਰੀ ਪੁਲ 'ਤੇ ਮਿਲਾਂਗਾ। ਮੇਰੀ ਸਿੱਧੀ ਚੇਤਾਵਨੀ ਹੈਗੀ ਪੁਲਿਸ ਨੂੰ।
ਲਖਵਿੰਦਰ ਸਰ, ਜਿਹੜਾ ਸੁਨੀਲ ਨਾਂ ਦਾ ਲੜਕਾ ਸੀਗਾ ਤੇ ਉਹਨਾਂ ਦਾ ਜਿਹੜਾ ਰੁਪਿੰਦਰ ਕੌਰ ਜਿਹੜੀ ਆਪਣੀ ਘਰ ਦੀ ਦੇ ਨਾਂ ਤੇ ਚੱਲ ਰਿਹਾ ਸੀ, ਕੀ ਉਹਦਾ ਮਸਲਾ ਹੈਗਾ ਜੀ?
ਹਾਂਜੀ,
ਜਿਹੜੀ ਲੜਕੀ ਵਿਆਹੀ ਸੀਗੀ
ਉਹ ਇਹਨਾਂ ਨਾਲ ਨਾ ਹਾਈ ਕੋਰਟੋਂ ਇਹਨਾਂ ਨੇ ਵਿਆਹ ਕਰਾਇਆ ਸੀ ਆਪੋ ਚੋਂ ਹੀ।
ਜੀ।
ਇਹਨਾਂ ਦਾ ਹਾਈ ਕੋਰਟ ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਇਹਨਾਂ ਦੀ ਨਿਭੀ ਨਹੀਂ ਆਪੋ ਚੋਂ ਹੀ।
ਜੀ।
ਇਹਦਾ ਕਿਤੇ ਪਰਿਵਾਰ ਜਿਹੜਾ ਇਹਦਾ ਘਰ ਵਾਲਾ ਤੇ ਨਾਲ ਇਹਦੇ ਮਤਲਬ ਮਾਮਾ ਜੀ ਜੋ ਲੜਕੇ ਦੇ ਜੋ ਰਿਸ਼ਤੇਦਾਰ ਸੀਗੇ, ਇਹਨਾਂ ਦੇ ਘਰ ਨਰਾਇਣਗੜ੍ਹ ਇਹਨਾਂ ਦੀ ਕਿਤੇ ਮਾਸੀ ਵਾਲੀ ਜਾਂ ਮਾਮੀ ਜੋ ਵੀ ਉਹਦੇ ਘਰ ਆਏ ਸੀਗੇ।
ਜੀ।
ਇਹਨਾਂ ਦਾ ਕਦੇ ਆਪੋ ਚੋਂ ਹੀ ਉਹਨਾਂ ਦਾ ਰਾਜੀ ਹੁੰਦਿਆਂ ਹੁੰਦਿਆਂ ਕਿਤੇ ਆਪੋ ਚ ਬਹਿਸ ਵਸਾਈਆ ਹੋ ਗਿਆ ਤੇ ਹੱਥੋਂ ਪਾਈ ਹੋ ਗਏ।
ਜੀ। ਜੀ।
ਜਿਹਦੇ ਸਬੰਧ ਵਿੱਚ ਸਾਡੇ ਕੋਲ ਆਏ ਤੇ ਫਿਰ ਮੈਂ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਮੈਂ ਕੀਤੀ ਆ ਤੇ ਹੁਣ ਉਹਨਾਂ ਦੇ ਵਗੈਰਾ ਰੇਡ ਕਰ ਰਹੇ ਆ ਤੇ ਛੇਤੀ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਇਹਨਾਂ ਨੂੰ।
ਠੀਕ ਹੈ। ਲਖਵਿੰਦਰ ਸਰ, ਕਿੰਨੇ ਜਾਣਿਆਂ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਸੀਗਾ?
ਇਹ ਸਰ ਮੈਂ ਤੁਹਾਨੂੰ ਬੇਨਤੀ ਕੀਤੀ ਆ ਵੀ ਮੈਂ ਇੱਕ ਮਿਸਲ ਮੇਰੇ ਕੋਲ ਪਈ ਉੱਥੇ, ਮੈਂ ਨਾ ਜਾ ਰਿਹਾ ਉੱਥੇ ਆਪਣਾ ਇੱਥੇ ਹੁਸ਼ਿਆਰਪੁਰ ਕੋਈ ਸਰਕਾਰ ਕੋਈ ਕੰਮ ਹੈ, ਇਹਨੂੰ ਨਾ ਤੁਸੀਂ ਗੱਲ ਚ ਲਿਓ ਕਿਉਂਕਿ ਇਹ ਸਰਕਾਰੀ ਮੈਟਰ ਆ। ਤੇ ਫਿਰ ਵੀ ਤੁਹਾਨੂੰ ਮੈਂ ਤੁਹਾਨੂੰ ਆ ਕੇ ਗੱਲ ਕਰਾਂਗਾ ਪਲੀਜ਼।
ਕੋਈ ਗੱਲ ਨਹੀਂ। ਚਲੋ, ਇਹ ਚੱਲ ਰਹੀ ਹੈ ਨਾ ਤੁਹਾਡੀ?
ਆ ਕੇ ਜ਼ਿਆਦਾ ਵਧੀਆ, ਨਹੀਂ ਨਹੀਂ, ਆ ਕੇ ਨਾ ਜ਼ਿਆਦਾ ਵਧੀਆ ਰਹੂਗਾ ਕਿਉਂਕਿ ਇਹ ਸਰਕਾਰੀ ਕੰਮ ਡਿਸਕਸ ਪਰ ਆ ਕੇ ਕਰਾਂਗੇ ਤੇ ਆਪਾਂ ਭਰਾਵਾਂ ਫਿਰ ਇੱਥੇ ਕਈ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਨਹੀਂ ਕਰਦੇ ਹੈਂ।
ਚਲੋ, ਵੈਸੇ ਛਾਪੇਮਾਰੀ ਚੱਲ ਰਹੀ ਹੈ ਜਿਹੜਾ ਸੁਨੀਲ।
ਹਾਂ, ਛਾਪੇਮਾਰੀ ਚੱਲ ਰਹੀ ਹੈ ਬਿਲਕੁਲ ਸਰ, ਕਿਉਂ ਨਹੀਂ ਚੱਲ ਰਹੀ? ਉਹ ਚਲਾਵਾਂਗੇ ਜੀ, ਉਹ ਚੱਲਣੀ ਚੱਲਣੀ ਜੀ।
ਚਲੋ ਠੀਕ ਹੈ ਜੀ, ਇਨਸਾਫ ਮਿਲ ਜਾਏਗਾ ਉਹਨਾਂ ਨੂੰ, ਪਰਿਵਾਰ ਨੂੰ?
ਠੀਕ ਹੈ ਕਿਉਂ ਨਹੀਂ ਮਿਲੇਗਾ ਇਨਸਾਫ ਭਾਜੀ ਦਾ? ਇਨਸਾਫ ਵਾਸਤੇ ਬੈਠੇ ਆ। I am public servant ਹੈ, ਮੈਂ ਪਬਲਿਕ ਦਾ ਨੌਕਰ ਹਾਂ।
Thank you, thank you, thank you Lakhwinder sir.
Okay sir, okay.